ਦੋ ਹਜ਼ਾਰ ਅਠਾਰਾਂ ਚ ਜਦੋਂ ਅਸੀਂ ਪਹਿਲੀ ਵਾਰੀ ਇਲੈਕਟ ਹੋਏ ਆ, ਮੈਂ ਤੇ ਪ੍ਰਭਮੀਤ ਸਰਕਾਰੀਆ, ਕਾਫੀ ਜਦੋਂ ਵੀ ਕਿਤੇ ਪ੍ਰੋਗਰਾਮ ਤੇ ਜਾਂਦੇ ਸੀ, ਆਪਣੀ ਟਰੱਕਿੰਗ ਇੰਡਸਟਰੀ ਦੇ ਜਿੰਨੇ ਭੈਣ ਭਰਾ, ਹਮੇਸ਼ਾ ਹੀ ਉਹਨਾਂ ਦਾ ਇੱਕ ਕੰਸਰਨ ਹੁੰਦਾ ਸੀ ਕਿ ਯਾਰ, ਇਹ ਏਅਰ ਬ੍ਰੇਕ ਦਾ ਜਿਹੜਾ ਸਾਨੂੰ ਟੈਸਟ ਬਾਰ-ਬਾਰ ਦੇਣਾ ਪੈਂਦਾ ਪੰਜ ਸਾਲ ਦੇ ਬਾਅਦ, ਇਹਨੂੰ ਐਲੀਮੀਨੇਟ ਕਰਾਓ, ਕਿਉਂਕਿ ਅੰਟਾਰੀਓ ਜਿਹੜਾ ਇਕੱਲਾ ਪ੍ਰੋਵਿੰਸ ਹੈਗਾ ਵਾ ਜਿਹਦੇ ਵਿੱਚ ਤੁਹਾਨੂੰ ਹਰ ਪੰਜ ਸਾਲ ਦੇ ਬਾਅਦ ਜਿਹੜਾ ਏਅਰ ਬ੍ਰੇਕ ਦਾ ਟੈਸਟ ਦੇਣਾ ਪੈਂਦਾ। ਆਪਾਂ ਜਾਣਦੇ ਚਲੋ ਜੇ ਕਿਤੇ ਨਹੀਂ ਦੇਣਾ ਪੈਂਦਾ, ਕੋਈ ਵੀ ਚੀਜ਼ ਜਿਹੜੀ ਐਲੀਮੀਨੇਟ ਕਰਾਉਣੀ ਆ ਬਹੁਤ ਔਖੀ ਹੁੰਦੀ ਹੈ। ਜਿੱਥੇ ਨਹੀਂ ਚੱਲਦਾ ਉਹ ਚੀਜ਼ ਆਲਰੇਡੀ ਚੱਲੀ ਜਾਂਦੀ ਆ, ਜਿਹੜੀ ਚੀਜ਼ ਐਲੀਮੀਨੇਟ ਕਰਾਉਣੀ ਆ ਉਹ ਬਹੁਤ ਔਖੀ ਆ। ਤੇ ਸਪੈਸ਼ਲੀ ਜਦੋਂ ਇਹ ਮੈਂ ਆਪਣਾ ਉੱਥੇ ਇਹਦੇ ਬਾਰੇ ਥੋੜ੍ਹੀ ਰਿਸਰਚ ਕੀਤੀ ਕਿ ਆਪਾਂ ਦੇਖੀਏ ਕੋਈ ਇਹਦਾ ਸੇਫਟੀ ਨਾਲ ਕੋਈ ਲੈਣਾ ਦੇਣਾ ਨਾ ਹੋਵੇ, ਕਿ ਆਪਾਂ ਕੋਈ ਇੱਦਾਂ ਦਾ ਸਟੈਪ ਲੈ ਲਈਏ ਕਿ ਜਿਹਦੇ ਨਾਲ ਕੋਈ ਸੇਫਟੀ ਇੰਪੈਕਟ ਹੋਵੇ। ਸੋ ਪ੍ਰੋਪਰ ਆਪਾਂ ਇਹਨਾਂ ਰਿਸਰਚ ਕਰਕੇ ਜਿਹੜੀਆਂ ਸੀ ਸੀ ਐਮ ਟੀ, ਜਿਹੜੀਆਂ ਸੇਫਟੀ ਸਟੈਂਡਰਡ ਗਾਈਡਲਾਈਨਸ ਹੁੰਦੀਆਂ, ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਕਿ ਇਹਦਾ ਕੋਈ ਸੇਫਟੀ ਨਾਲ ਕੋਈ ਲੈਣਾ ਦੇਣਾ ਹੈਗਾ। ਸੋ ਉੱਥੋਂ ਪਤਾ ਲੱਗਾ ਕਿ ਸੇਫਟੀ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਵੀ ਜਿਹੜਾ ਕੋਈ ਹੋ ਸਕਦਾ ਕੋਈ ਐਕਸੀਡੈਂਟ ਹੋਇਆ, ਲੇਕਿਨ ਉਹਦੇ ਲਈ ਵੀ ਕੋਈ ਇੰਪੈਰੀਕਲ ਐਵੀਡੈਂਸ ਨਹੀਂ ਹੈਗਾ ਕਿ ਸੇਫਟੀ ਦਾ ਕੋਈ ਇੰਨਾ ਹੋਊਗਾ ਚੱਕਰ। ਸੋ ਉਹ ਤੋਂ ਬਾਅਦ ਥੋੜ੍ਹਾ ਜਦੋਂ ਟਵੰਟੀ ਨਾਈਨਟੀਨ ਦੇ ਵਿੱਚ ਬਿੱਲ ਲੈ ਕੇ ਆਂਦਾ ਜੀ, ਪ੍ਰਾਈਵੇਟ ਮੈਂਬਰ ਬਿੱਲ, ਤੇ ਜਦੋਂ ਲਿਆਂਦਾ ਉਹ ਤੋਂ ਪਹਿਲਾਂ ਮੈਨੂੰ ਤੇ ਪ੍ਰਭਮੀਤ ਨੂੰ ਤੇ I think ਦੋ ਤਿੰਨ MPP ਹੋਰ ਹੋਣੇ ਆ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਹੋਊਗਾ ਕਿ ਏਅਰ ਬ੍ਰੇਕ ਦਾ ਟੈਸਟ ਹੁੰਦਾ ਕੀ ਆ ਜੀ, ਏਅਰ ਬ੍ਰੇਕ ਵੀ ਕੋਈ ਚੀਜ਼ ਹੁੰਦੀ ਹੈ। ਸੋ ਜਦੋਂ ਬਿੱਲ ਲੈ ਕੇ ਆਂਦਾ, ਹੋਰ ਵੀ MPP ਜਿਹੜੇ ਆਪਣੇ ਹੈਗੇ ਆ, ਉਹਨਾਂ ਨੇ ਆ ਕੇ ਗੱਲਬਾਤ ਕੀਤੀ ਕਿ ਇਹ ਵਾਕਿਆ ਇਸ਼ੂ ਹੈਗਾ ਵਾ ਜੀ, ਮੈਨੂੰ ਵੀ ਸਾਨੂੰ ਵੀ ਕਈ ਵਾਰੀ ਕਿਸੇ ਨੇ ਰੀਚ ਆਊਟ ਕੀਤਾ। ਸੋ ਦੋ ਹਜ਼ਾਰ ਉੱਨੀ ਦੇ ਵਿੱਚ ਲੈ ਕੇ ਆਂਦਾ ਜੀ ਬਿੱਲ, ਕਾਫੀ ਲੰਮਾ ਸਮਾਂ, ਉਹ ਤੋਂ ਬਾਅਦ ਕੋਵਿਡ ਦਾ ਸਮਾਂ ਆ ਗਿਆ, ਕਾਫੀ ਲੰਮਾ ਟਾਈਮ ਲੱਗਾ। ਮੈਨੂੰ ਯਾਦ ਆ ਕਿ ਜਦੋਂ ਵੀ ਅਸੀਂ ਰੇਡੀਓ ਤੇ ਦੋਵੇਂ ਜਾਣੇ ਕਿਤੇ ਜਾਂਦੇ ਸੀ, ਚਾਹੇ ਕੋਈ ਬਜਟ ਵੀ ਕੋਈ ਵਧੀਆ ਨਿਊਜ਼ ਲੈ ਕੇ ਜਾਂਦੇ ਆ ਜੀ ਬਜਟ ਬਾਰੇ ਜਾਂ ਕੋਈ ਹੋਰ ਕੋਈ ਵਧੀਆ ਚੀਜ਼, ਚਾਹੇ ਹਸਪੀਟਲ ਦੀ ਗੱਲ ਕਰਨ ਜਾਏ ਜਾਂ ਮੈਡੀਕਲ ਸਕੂਲ ਦੀ ਗੱਲ ਕਰਨ ਜਾਈਦਾ ਸੀ, ਲੋਕੀ ਹਮੇਸ਼ਾ ਇਹਨੂੰ ਛੱਡ ਕੇ ਕਹਿੰਦੇ ਸੀ ਏਅਰ ਬ੍ਰੇਕ ਦੱਸੋ ਉਹਦਾ ਕੀ ਹੱਲ ਹੋਊਗਾ ਜੀ, ਕਿ ਏਅਰ ਬ੍ਰੇਕ ਦਾ ਇਹਨਾਂ ਕੁਛ ਨਹੀਂ ਕਰਨਾ, ਇਹ ਇਹਨਾਂ ਨੇ ਜੀ ਵਾਅਦਾ ਕਰ ਦਿੱਤਾ ਸਾਡੇ ਨਾਲ, ਕੁਛ ਨਹੀਂ ਇਹਨਾਂ ਨੇ ਕਰਨਾ। ਸੋ ਕੋਸ਼ਿਸ਼ ਲਗਾਤਾਰ ਜਾਰੀ ਰਹੀ ਜੀ। ਅਸੀਂ ਦੋਵੇਂ ਕਾਫੀ ਜਿੰਨੇ ਵਾਰ ਕਿਹਾ ਕਿ ਰੇਡੀਓ ਤੇ ਜਾਂਦੇ ਰਹੇ, ਲੋਕਾਂ ਦੀਆਂ ਗੱਲਾਂ ਸੁਣਦੇ ਰਹੇ, ਲੇਕਿਨ ਹਮੇਸ਼ਾ ਹੀ ਜਿਹੜੇ ਤੁਹਾਡੇ ਵਰਗੇ ਭਰਾ ਸੀ, ਹਮੇਸ਼ਾ ਹੀ ਜਿਹੜੇ ਆਪਣੇ ਕਮਿਊਨਿਟੀ ਨੇ ਕਿਹਾ ਕਿ ਨਹੀਂ ਜੀ ਇਹ ਤੁਸੀਂ ਕੰਟੀਨਿਊ ਰੱਖੋ। ਫਿਰ ਟਵੰਟੀ ਟਵੰਟੀ ਟੂ 'ਚ ਹਰਦੀਪ ਸਾਡੇ ਨਾਲ ਜਿਹੜੀ ਇੱਕ ਬਾਂਹ ਹੋਰ ਜੁੜ ਗਈ, ਕਿਉਂਕਿ ਜਦੋਂ ਮੈਂ ਹਮੇਸ਼ਾ ਕਹਿੰਦਾ ਕਿ ਇਕੱਲੇ ਦਾ ਕੰਮ ਨਹੀਂ ਹੁੰਦਾ, ਇੱਕ ਚੀਜ਼ ਤੁਸੀਂ ਕਈ ਵਾਰ ਇਨੀਸ਼ੀਏਟਿਵ ਲੈ ਸਕਦੇ ਆ, ਲੇਕਿਨ ਜਿਹੜਾ ਕੰਮ ਕਰਨਾ ਹੁੰਦਾ ਤੁਹਾਨੂੰ ਸਾਰਿਆਂ ਨੂੰ ਰਲ ਕੇ ਕਰਨਾ ਪੈਂਦਾ। ਸੋ ਅਸੀਂ ਹਰਦੀਪ ਨੇ ਬਹੁਤ ਜ਼ੋਰ ਲਾਇਆ ਉਹਦੇ ਲਈ, ਸਰਕਾਰੀਆ ਸਾਹਿਬ ਨੇ ਬਹੁਤ ਜ਼ੋਰ ਲਾਇਆ, ਗ੍ਰੈਮ ਮੈਕਗ੍ਰੈਗਰ, ਪਰਮ ਗਿੱਲ ਹੋਣਾ, ਸਾਰਿਆਂ ਨੇ ਆਪਣੇ ਆਪਣੇ ਜਿੱਥੇ ਜਿੱਥੇ ਆਵਾਜ਼ ਪਾ ਸਕਦੇ ਸੀ ਜੀ, ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਪਾਇਆ ਕਿ ਇਹ ਵਾਕਈ ਬਹੁਤ ਇੱਕ ਇੰਪੋਰਟੈਂਟ ਚੀਜ਼ ਹੈਗੀ ਹੈ। GTA ਜਿਹੜੀ ਸਾਡੀ ਟਰੱਕਿੰਗ ਇੰਡਸਟਰੀ ਦੀ ਨਾਰਥ ਅਮਰੀਕਾ ਦੀ ਹੱਬ ਆ, ਤੇ ਸਾਡੀ ਇੰਡਸਟਰੀ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ ਕਿ ਇਹਨੂੰ ਜਿਹੜਾ ਐਲੀਮੀਨੇਟ ਕੀਤਾ ਜਾਵੇ। ਤੇ ਜਿਹੜੀ ਹੈਰਾਨੀ ਵਾਲੀ ਗੱਲ, ਜਿੱਦਾਂ ਆਪਾਂ ਸਾਰਿਆਂ ਨੇ ਦੱਸਿਆ ਕਿ ਇਹ ਤੁਸੀਂ ਜੇ ਏਅਰ ਬ੍ਰੇਕ ਤੁਸੀਂ ਪੰਜ ਸਾਲ ਦੇ ਬਾਅਦ ਟੈਸਟ ਦਿੰਦੇ ਵੀ ਆ, ਲੇਕਿਨ ਤੁਹਾਨੂੰ ਹਰ ਜੇ ਤੁਹਾਡਾ ਕਿਤੇ ਟਰੱਕ ਬ੍ਰੇਕਡਾਊਨ ਹੋ ਜਾਂਦਾ, ਤੁਹਾਨੂੰ ਜਿਹੜਾ ਜੀ ਉਹ ਏਅਰ ਬ੍ਰੇਕਸ ਜਿਹੜੀਆਂ ਟੱਚ ਵੀ ਨਹੀਂ ਕਰਨ ਦਿੱਤੀਆਂ ਜਾਂਦੀਆਂ, ਤੁਹਾਨੂੰ ਇੱਕ ਸਰਟੀਫਾਈਡ ਟੈਕਨੀਸ਼ੀਅਨ ਜਿਹੜਾ ਜੀ ਉਹ ਜਿਹੜਾ ਇਹਨੂੰ ਫਿਕਸ ਕਰੂਗਾ ਆ ਕੇ। ਸੋ ਲੋਕੀ ਕਹਿੰਦੇ ਸੀ ਕਿ ਜੇ ਅਸੀਂ ਕਰ ਹੀ ਨਹੀਂ ਸਕਦੇ ਫਿਕਸ ਇਹਨੂੰ, ਸਾਨੂੰ ਦੁਬਾਰਾ ਦੁਬਾਰਾ ਟੈਸਟ ਕਿਉਂ ਦੇਣਾ ਪੈਂਦਾ। ਸੋ ਉਹ ਤੋਂ ਬਾਅਦ ਦੁਬਾਰਾ ਜਦੋਂ ਇਲੈਕਟ ਹੋਏ ਆ, ਆਪਣੇ ਭਰਾਵਾਂ ਦੇ ਯੋਗਦਾਨ ਨਾਲ, ਗਰੇਵਾਲ ਸਾਹਿਬ, ਸਰਕਾਰੀਆ, ਜਿੱਦਾਂ ਮੈਂ ਕਿਹਾ, ਅਸੀਂ ਲਗਾਤਾਰ ਜਿਹੜਾ ਮਿਨਿਸਟਰ ਨਾਲ ਗੱਲਬਾਤ ਕਰਕੇ, ਮਿਨਿਸਟਰ ਆਫ ਟਰਾਂਸਪੋਰਟੇਸ਼ਨ ਦੇ ਨਾਲ ਕਿ ਸਾਡਾ ਜੀ ਇਹ ਹੱਲ ਕਰਾਓ, ਕਿਉਂਕਿ ਸਾਡੇ ਲਈ ਬਹੁਤ ਇੰਪੋਰਟੈਂਟ ਹੈਗਾ।
ਸੋ ਉਸ ਤੋਂ ਬਾਅਦ ਜਿਹੜੇ ਜੀ ਮਿਨਿਸਟਰ ਨੇ ਆਪਣੇ ਰਿਵਿਊ ਲੈਣੇ ਸ਼ੁਰੂ ਕੀਤੇ, ਜਿਹੜੀ ਮਿਨਿਸਟਰੀ ਨੇ, ਮਿਨਿਸਟਰ ਵੱਲੋਂ ਪੋਜ਼ਿਟਿਵ ਹੁੰਗਾਰਾ ਮੈਨੂੰ ਸਾਨੂੰ ਮਿਲਿਆ ਕਿ ਇਹ ਜਿਹੜਾ ਜੀ ਆਪਾਂ ਕਰਦੇ ਹਾਂ ਇਹਦੇ ਉੱਤੇ ਕੰਮ ਦੁਬਾਰਾ ਸਟਾਰਟ। ਸੋ ਮਿਨਿਸਟਰੀ ਨੇ ਆਪਣੇ ਕਮੈਂਟਸ ਲਏ ਜੀ ਸਾਰਿਆਂ ਕੋਲੋਂ, ਸਾਰੇ ਲੋਕਾਂ ਨੇ ਆਪਣੇ ਕਮੈਂਟਸ ਦਿੱਤੇ ਕਿ ਇਹਨੂੰ ਐਲੀਮੀਨੇਟ ਕੀਤਾ ਜਾਵੇ। ਸੋ ਹੁਣ ਫਾਈਨਲੀ ਜਿਹੜੀ ਇੱਕ ਬਹੁਤ ਹੀ ਗੁੱਡ ਨਿਊਜ਼ ਜਿਹੜੀ ਜਿੱਦਾਂ ਆਪਾਂ ਕਿਹਾ ਕਿ ਇੱਕ ਇੱਕ ਸਤੰਬਰ ਤੋਂ ਇਹਨੂੰ ਜਿਹੜਾ ਆਪਾਂ ਐਲੀਮੀਨੇਟ ਕਰ ਰਹੇ ਹਾਂ। ਜਦੋਂ ਪਹਿਲਾਂ ਮੈਂ ਐਲੀਮੀਨੇਸ਼ਨ ਦੀ ਗੱਲ ਕੀਤੀ ਸੀ, ਉਦੋਂ ਕਾਫੀ ਜਿਹੜੇ ਆਪਣੀਆਂ ਚਾਹੇ ਅੰਟਾਰੀਓ ਸੇਫਟੀ ਲੀਗ ਆ, ਚਾਹੇ ਅੰਟਾਰੀਓ ਟਰੱਕਿੰਗ ਐਸੋਸੀਏਸ਼ਨ ਆ, ਉਹਨਾਂ ਵੱਲੋਂ ਕਾਫੀ ਕੰਸਰਨ ਜਤਾਇਆ ਜਾ ਰਿਹਾ ਸੀ ਨਹੀਂ ਜੀ ਇਹਨੂੰ ਨਹੀਂ ਹਟਾਉਣਾ ਤੁਸੀਂ। ਸੋ ਉਹਦੇ ਵਿੱਚ ਫਿਰ ਆਪਾਂ ਸਾਰਿਆਂ ਨੇ ਸਲਾਹ ਕਰਕੇ ਕਿ ਆਪਾਂ ਇਹਨੂੰ ਇੱਕ ਲਰਨਿੰਗ ਮੋਡਿਊਲ ਦੇ ਨਾਲ ਰਿਪਲੇਸ ਕਰ ਦਿੰਦੇ ਹਾਂ ਕਿ ਲਰਨਿੰਗ ਮੋਡਿਊਲ ਜਿਹੜਾ ਜੀ ਉਹ ਜ਼ਿਆਦਾ ਇੰਪੋਰਟੈਂਟ ਆ, ਜ਼ਿਆਦਾ ਬੈਨੀਫੀਸ਼ੀਅਲ ਆ ਕਿ ਲੋਕੀ ਆਪਣੇ ਘਰ ਦੇ ਵਿੱਚ ਬੈਠ ਕੇ ਅੱਧੇ ਘੰਟੇ ਦਾ ਜਿਹੜਾ ਜੀ ਤੁਸੀਂ ਇੱਕ ਆਪਣੇ ਕੰਪਿਊਟਰ ਤੇ ਲੌਗਇਨ ਕਰਕੇ ਅੱਧੇ ਘੰਟੇ ਦਾ ਇੱਕ ਲਰਨਿੰਗ ਮੋਡਿਊਲ ਜਿਹੜਾ ਕੰਪਲੀਟ ਕਰਨਾ, ਉਹ ਮੈਨੂੰ ਲੱਗਦਾ ਟੈਸਟ ਨਾਲੋਂ ਜ਼ਿਆਦਾ ਬੈਨੀਫੀਸ਼ੀਅਲ ਆ ਕਿ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਤੀਹ ਮਿੰਟ ਦੀ ਵੀਡੀਓ ਦੇਖਣੀ, ਉਹਦੇ ਵਿੱਚ ਸਵਾਲ ਜਵਾਬ ਵੀ ਹੋਣਗੇ ਤੇ ਤੁਸੀਂ ਜਿਹੜਾ ਜੀ ਉਹਨੂੰ ਸਕਿਪ ਨਹੀਂ ਕਰ ਸਕਦੇ, ਸਵਾਲ ਜਵਾਬ ਦੇ ਤੁਹਾਨੂੰ ਆਨਸਰ ਦੇਣੇ ਪੈਣਗੇ, ਲੇਕਿਨ ਉਹਦਾ ਕੋਈ ਪਾਸ ਫੇਲ ਦੇ ਨਾਲ ਮਤਲਬ ਨਹੀਂ ਹੋਊਗਾ। ਸੋ ਇੱਕ ਜ਼ਿਆਦਾ ਬੈਨੀਫੀਸ਼ੀਅਲ ਜਿਹੜੀ ਚੀਜ਼ ਆ ਕਿ ਲੋਕਾਂ ਨੂੰ ਨੌਲੇਜ ਵੀ ਮਿਲੂਗੀ ਤੇ ਲੋਕਾਂ ਦਾ ਜਿਹੜਾ ਟਾਈਮ ਜਿਹੜਾ ਵੇਸਟ ਹੁੰਦਾ ਮਿਨਿਸਟਰੀ ਤੇ ਜਾ ਕੇ। ਕਈ ਦੇ ਭਰਾ ਮੈਨੂੰ ਮਿਲੇ, ਉਹਨਾਂ ਨੇ ਕਿਹਾ ਜੀ ਅਸੀਂ ਸਾਨੂੰ ਵੀਹ ਸਾਲ ਟਰੱਕ ਚਲਾਉਂਦੇ ਨੂੰ ਹੋ ਗਏ ਆ, ਪਰ ਅਸੀਂ ਦਸ ਦਸ ਵਾਰੀ ਫੇਲ ਹੋਏ ਆ, ਜਾ ਕੇ ਦਸਵੀਂ ਵਾਰੀ ਪਾਸ ਹੋਏ ਆ। ਸੋ ਇੱਕ ਬਹੁਤ ਵੱਡਾ ਕੰਸਰਨ ਜਿਹੜਾ ਕਮਿਊਨਿਟੀ ਵੱਲੋਂ ਜ਼ਾਹਰ ਕੀਤਾ ਜਾਂਦਾ ਸੀ, ਕਿਉਂਕਿ ਮੈਂ ਜਦੋਂ ਸਟੂਡੈਂਟ ਆਇਆ ਸੀ ਮੈਂ ਵੀ ਟਰੱਕ ਚਲਾਉਣਾ, ਆਪ ਇੱਥੇ ਬੈਠੇ ਪਰਮਜੀਤ ਭਾਜੀ ਹੋਣੀ, ਗੁਰਤੀਰ ਭਾਜੀ ਮੇਰੇ ਉਸਤਾਦ ਸੀ, ਬੌਬੀ ਭਾਜੀ ਹੋਣੀ, ਸਾਰਿਆਂ ਨੇ ਇਹਨਾਂ ਨਾਲ ਮੈਂ ਟਰੱਕ ਚਲਾਉਣਾ ਐਜ਼ ਅ ਸਟੂਡੈਂਟ ਚਲਾਉਣਾ ਸ਼ੁਰੂ ਕੀਤਾ। ਸੋ ਟਰੱਕਿੰਗ ਇੰਡਸਟਰੀ ਦੀ ਬਹੁਤ ਵੱਡੀ ਦੇਣ ਆ ਜੀ ਆਪਣੀ ਕਮਿਊਨਿਟੀ ਦੇ ਵਿੱਚ। ਜਿੱਦਾਂ ਰਾਏ ਸਾਹਿਬ ਨੇ ਕਿਹਾ, ਜਿਹੜਾ ਟਰੱਕਿੰਗ ਇੰਡਸਟਰੀ ਆਪਣੀ ਕਮਿਊਨਿਟੀ ਦੇ ਵਿੱਚ ਚਾਹੇ ਕੋਈ ਟਰੱਕ ਚਲਾਉਂਦਾ ਨਹੀਂ ਚਲਾਉਂਦਾ ਹੈ, ਹਰ ਕੋਈ ਲਾਇਸੈਂਸ ਹੈਗਾ, ਗਹਿਣੇ ਦੀ ਤਰ੍ਹਾਂ ਵਾ ਜੀ। ਲੋਕੀ ਸਮਝਦੇ ਕਿ ਚਲੋ ਅੱਜ ਨਹੀਂ ਕੱਲ੍ਹ ਨੂੰ ਕੋਈ ਮਾੜਾ ਸਮਾਂ ਆਵੇ, ਹੋ ਸਕਦਾ ਸਾਨੂੰ ਟਰੱਕ ਚਲਾਉਣਾ ਪਵੇ, ਸੋ ਸਾਰਿਆਂ ਨੇ ਟਰੱਕ ਦਾ ਲਾਇਸੈਂਸ ਲੈ ਕੇ ਰੱਖਿਆ ਹੁੰਦਾ ਵਾ। ਸੋ ਮੈਨੂੰ ਲੱਗਦਾ ਬਹੁਤ ਵੱਡੀ ਰਿਲੀਫ ਜਿਹੜੀ ਲੋਕਾਂ ਦੇ ਲਈ ਹੈਗੀ ਆ ਕਿ ਸਾਨੂੰ ਜਿਹੜਾ ਬਾਰ-ਬਾਰ ਟੈਸਟ ਨਹੀਂ ਦੇਣਾ ਪਊਗਾ। ਕੰਟਰੀਬਿਊਸ਼ਨ ਆਪਾਂ ਜਿੱਦਾਂ ਅਮਰ ਸਿੰਘ ਭੁੱਲਰ ਅੰਕਲ ਨੇ ਦੱਸਿਆ ਕਿ ਇੱਕ ਦੀ ਕੰਟਰੀਬਿਊਸ਼ਨ ਆਪਾਂ ਜਦੋਂ ਵੇਖਿਆ ਕੋਵਿਡ ਦੇ ਵਿੱਚ ਵੀ ਸਾਰੇ ਲੋਕ ਜਦੋਂ ਘਰੇ ਬੈਠੇ ਸੀ ਡਰ ਕੇ, ਟਰੱਕਿੰਗ ਇੰਡਸਟਰੀ ਜਿਹੜੀ ਆਪਣੀ ਸੀ, ਜਿਹੜੀ ਆਪਣਾ ਇਹ ਚੀਜ਼ ਮੇਕ ਸ਼ੋਰ ਕਰਦੀ ਸੀ ਕਿ ਆਪਣੀ ਜਿਹੜੀ ਸਪਲਾਈ ਚੇਨ ਜੀ ਚੱਲਦੀ ਰਹੇ, ਜਿਹੜੀਆਂ ਮੈਡੀਕਲ ਸਪਲਾਈਜ਼ ਆ ਹਸਪੀਟਲ ਦੇ ਵਿੱਚ ਡਿਲੀਵਰ ਕੀਤੀਆਂ ਜਾਣ, ਗਰੋਸਰੀ ਜਿਹੜੀਆਂ ਸ਼ੈਲਫਸ ਆਪਣੀਆਂ ਭਰੀਆਂ ਰਹਿਣ। ਸੋ ਬਹੁਤ ਵੱਡੀ ਕੰਟਰੀਬਿਊਸ਼ਨ ਆ। ਸੋ ਸਾਡੀ ਕੋਸ਼ਿਸ਼ ਹੁੰਦੀ ਜਿਹੜੇ ਵੀ ਟਰੱਕਿੰਗ ਇੰਡਸਟਰੀ ਨਾਲ ਪਹਿਲਾਂ ਕੋਵਿਡ ਦੇ ਵਿੱਚ ਵੀ ਸਾਨੂੰ ਮੰਗ ਆਈ ਸੀ ਕਿ ਜਿਹੜਾ ਵਾਸ਼ਰੂਮ ਦਾ ਐਕਸੈਸ ਜਿਹੜਾ ਜੀ ਸਾਨੂੰ ਨਹੀਂ ਦਿੱਤਾ ਜਾਂਦਾ, ਸੋ ਉਹ ਵੀ ਅਸੀਂ ਗੱਲਬਾਤ ਕਰਕੇ ਮਿਨਿਸਟਰ ਨਾਲ ਕਿ ਇੱਕ ਨਾਰਥ ਅਮਰੀਕਾ ਦੇ ਵਿੱਚ ਲਾਅ, ਪਹਿਲੀ ਵਾਰੀ ਨਾਰਥ ਅਮਰੀਕਾ ਦੇ ਵਿੱਚ ਲਾਅ ਬਣਿਆ ਕਿ ਜਿਹੜਾ ਜੇ ਟਰੱਕਿੰਗ ਇੰਡਸਟਰੀ ਨਾਲ ਆਪਣੇ ਕੋਈ ਭੈਣ ਭਰਾ ਰਿਲੇਟਡ ਕੋਈ ਡਿਲੀਵਰੀ ਕਰਨ ਜਾਂਦੇ, ਕੋਈ ਪਿਕਅਪ ਕਰਨ ਜਾਂਦੇ ਆ, ਉਹਨਾਂ ਨੂੰ ਜਿਹੜਾ ਉੱਥੇ ਜਾ ਕੇ ਵਾਸ਼ਰੂਮ ਦਾ ਐਕਸੈਸ ਜਿਹੜਾ ਡਿਨਾਈ ਨਹੀਂ ਕੀਤਾ ਜਾਊਗਾ। ਜੇ ਡਿਨਾਈ ਕਰਦੇ ਤੁਸੀਂ ਜਿਹੜੀ ਮਿਨਿਸਟਰੀ ਆਫ ਲੇਬਰ ਨੂੰ ਕੰਪਲੇਂਟ ਕਰ ਸਕਦੇ ਆ। ਸੋ ਬੜੇ ਇਸ਼ੂ ਇਸ਼ੂ ਹੈਗੇ ਆ ਜੀ, ਜਿੱਦਾਂ ਰਾਣੇ ਭਾਈ ਹੁਣਾਂ ਕਿਹਾ ਬਹੁਤ ਇਸ਼ੂ ਹੈਗੇ ਆ ਜੀ, ਲੇਕਿਨ ਸਾਡੀ ਕੋਸ਼ਿਸ਼ ਹੁੰਦੀ ਆ ਕਿ ਜੇ ਤੁਸੀਂ ਸਾਨੂੰ ਜਿਤਾ ਕੇ ਭੇਜਿਆ ਵਾ, ਅਸੀਂ ਤੁਹਾਡੀਆਂ ਸਮੱਸਿਆਵਾਂ ਸਮਝਦੇ ਹਾਂ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਵੀ ਤੁਹਾਡੇ ਮਸਲੇ ਹੈਗੇ ਉਹਨਾਂ ਦਾ ਹੱਲ ਕਰਾਇਆ ਜਾਵੇ।
ਉਹਨਾਂ ਨੂੰ ਐਟਲੀਸਟ ਉੱਥੇ ਐਡਵੋਕੇਸੀ ਕੀਤੀ ਜਾਵੇ, ਕਿਉਂਕਿ ਆਪਾਂ ਐਡਵੋਕੇਟ ਕਰਾਂਗੇ, ਲੋਕਾਂ ਦੇ ਕੰਨਾਂ ਦੇ ਵਿੱਚ ਗੱਲ ਪਊਗੀ ਤੇ ਉਹ ਚੀਜ਼ ਕੱਲ੍ਹ ਨੂੰ ਕਿਤੇ ਨਾ ਕਿਤੇ ਚੀਜ਼ ਤੋਰੀ ਪੈਂਦੀ ਹੈ ਕਿ ਆਹ ਚੀਜ਼ ਜਿਹੜੀ ਇੱਦਾਂ ਹੋ ਰਹੀ ਹੈ, ਇਹਦਾ ਹੱਲ ਕਰਾਇਆ ਜਾਵੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਹਮੇਸ਼ਾ ਜਿਹੜਾ ਸਾਡਾ ਸਾਥ ਦਿੰਦੇ ਆ। ਫਿਰ ਇੱਕ ਵਾਰੀ ਮੇਰੇ ਭਰਾਵਾਂ ਦਾ, ਪ੍ਰਭ ਸਰਕਾਰੀਆ, ਹਰਦੀਪ ਗਰੇਵਾਲ, ਜਿਨ੍ਹਾਂ ਬਹੁਤ ਸਾਥ ਦਿੱਤਾ ਇਹਦੇ ਵਿੱਚ, ਤੇ ਇਹ ਚੀਜ਼ ਜਿਹੜੀ ਆ ਜੀ ਸਾਡਾ ਇੱਕ ਜੁਆਇੰਟ ਐਫਰਟ ਜਿਹਨੂੰ ਮੈਂ ਕਹੂੰਗਾ ਇਨੀਸ਼ੀਏਟਿਵ, ਚਲੋ ਕਿ ਮੈਂ ਇੱਦਾਂ ਕਿਹਾ ਇਨੀਸ਼ੀਏਟਿਵ ਲੈ ਸਕਦੇ।